ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ ਦੋਸਤੋ? ਤਾਂ ਚਲੋ ਦੇਖਦੇ ਹਾਂ ਸਭ ਤੋਂ ਪਹਿਲਾਂ ਮਿੱਤਰੋ ਇਹ ਵੀਡੀਓ ਤੇ ਕਮੈਂਟ ਤਾਂ ਬਾਈ ਸਹੀ ਹੋਣ ਵਾਲਾ ਯਾਰ, ਬਾਈ ਵੀਡੀਓ ਬਹੁਤ ਘੈਂਟ ਬਣਾਉਂਦਾ। ਤੇ ਚਲੋ ਜ਼ਿਆਦਾ ਟਾਈਮ ਨਾ ਖਰਾਬ ਕਰੀਏ, ਚਲੋ ਦੇਖਦੇ ਹਾਂ ਸਭ ਤੋਂ ਪਹਿਲਾਂ ਇਹ ਵੀਡੀਓ।
ਨਾ ਦੋ ਦਿਨ ਹੋ ਗਏ ਆ ਮੈਂ ਠੀਕ ਨਹੀਂ, ਮੈਨੂੰ ਨਾ ਕੋਲਡ ਵਗੈਰਾ ਲੱਗਾ ਹੋਇਆ ਸੀਗਾ ਤੇ ਖਾਂਸੀ ਜ਼ੁਕਾਮ ਵਗੈਰਾ ਸੀਗਾ ਤੇ ਬੁਖਾਰ ਵੀ ਸੀਗਾ ਯਾਰ, ਤੇ ਮੈਂ ਥੋੜੀ ਜਿਹੀ ਨਾ ਠੀਕ ਨਹੀਂ ਸੀ। ਇਸ ਮੈਨੂੰ ਲੱਗਦਾ ਟੀਕੇ ਦੀ ਲੋੜ ਪੈਣੀ ਆ।
ਤੈਨੂੰ ਕੋਈ ਬਿਮਾਰੀ ਪਈ ਹੋਈ ਆ ਤਾਂ ਚੁੱਪ ਕਰਕੇ ਡਾਕਟਰ ਨੂੰ ਦਿਖਾ ਦੇ। ਮੈਂ ਕਹਾ ਭੈਣ ਜੀ ਹੁਣ ਤੇਰੇ ਥਰਮਾਮੀਟਰ ਲਾਦਾ ਹੈ, ਮੈਂ ਕਿਹੜਾ ਐਮਬੀਬੀਐਸ ਕਰੀ ਹੋਈ ਆਗੀ। ਅਸੀਂ ਨੇ ਤਾਂ ਭਾਈ ਅੱਜ ਤੱਕ ਮੱਝਾਂ ਦੇ ਹੀ ਟੀਕਾ ਲਾਇਆਗਾ, ਦੇਖ ਲੈ ਫਿਰ ਐਡੀ ਸੂਈ ਹੁੰਦੀ ਆ ਐਡੀ ਵੱਡੀ। ਜੇ ਤੇਰੇ ਕਿਤੇ ਮੱਝ ਵਾਲਾ ਟੀਕਾ ਲਾਤਾ ਨਾ, ਦੇਖ ਲੈ ਫਿਰ ਸੱਤ ਦਿਨ ਤੇਰਾ ਪੂੜਾ ਹੀ ਨਹੀਂ ਲੋਟ ਆਉਣਾ ਹੈਗਾ, ਪਾਸਾ ਵੀ ਤੂੰ ਬੋਚ ਕੇ ਲਿਆ ਕਰੇਗਾ। ਆਪਣੇ ਕੋਲ ਪਹਿਲਾਂ ਪੰਜ ਦਰਿਆ ਹੁੰਦੇ ਸੀਗੇ, ਛੇਵਾਂ ਨਸ਼ਿਆਂ ਦਾ ਆ ਗਿਆ ਤੇ ਸੱਤਵਾਂ ਇਹਨਾਂ ਦਾ ਆ ਗਿਆ ਸਟੂਲਿਆਂ ਦਾ। ਇਹਨਾਂ ਨੂੰ ਜੋੜੇ ਪੁਲ ਵਾਲੀ ਨਹਿਰ ਤੇ ਸਿੱਟਦਾ ਨਾ, ਸਾਰੀ ਜੋੜੇ ਪੁਲ ਵਾਲੀ ਨਹਿਰ ਇਹਨਾਂ ਸਟੂਲਿਆਂ ਨਾਲੇ ਭਰ ਜੂ।